और कर और कर और छोड़ जाओ गाइस हो भी भाई थाने चाचा भी नहीं निकालो इसको चाचा भी जाओ बंदो भाई ऊपर चलो पुलिस काम करे ये लड़ो मत यार निकालो तुम अभी जिला को और लाला तीसरी आ जाएगी किरण का बेटा करके जाओ आ गई वो अभी निकलती है निकल गए दिया तो। तो हम नहीं नहीं सारे बेटा मैंने पुलिस को लाइव रखा है आप सुन सकते

ਦੇਰੋਂ ਦਾ ਸਾਫਟ ਸਕੇ ਦੇ ਦੋ ਗਾਉਂ ਮਾ ਦਾ ਸਿੰਘ ਨੀ ਕੋਲ ਕੁਝ ਲਾਗੇ ਨੰਬਰ ਤੇ ਟੌਸਟ ਮੈਂ ਖਾਣੇ ਦਾ ਨੰਬਰ ਦੇ ਦਿਓ ਇਹਨੇ ਕੋਲ ਦੇ ਜੇ ਜਾਨੇ ਆਜਾ ਤੇ ਮੈਨੂੰ ਆਜਾ ਆਉਗੀ ਜਿਹੜਾ ਕਮੇਡਾ ਬਰ ਕਮੇਡਾ ਹਮ ਨਹੀਂ ਆ ਉਹ ਆ ਜੀ ਨਿਕਲ ਟਿੰਡਰ ਵਾਲੇ ਦੇ ਟੱਕਾ ਕਰਵਾਓ ਮੈਂ ਤੁਮਹਾਨੂੰ ਆਈਆ ਮਾਸ਼ਾ ਅੱਛਾ ਲੜੂ ਬੰਦੇ ਯਾਰ ਪਿੰਡਾ ਲੜਾ ਲੜਾ ਲੋਕੋ ਜਾਨ ਕੋ ਜਾਨ ਕੋ ਸਰ ਲਾਲ ਜੀ ਜਿਹੜਾ ਨਾ ਬਿੱਟਰ ਬਰਕਾ ਟੰਡਾ ਆ ਮੈਂ ਨਹੀਂ ਆ ਉਹ ਆ ਜੀ ਨਿਕਲ ਗਿਆ ਉਹ ਨਿਕਲ ਗਏ ਤੂੰ ਚੱਲੀ ਆ ਰੇ ਗੰਡੇ ਨੂੰ ਮਤਾਂ ਸਰ ਗੰਡੇ ਕੋ ਤੇਰੀ ਹੱਡੀਆਂ ਟੁੱਟਣਗੀਆਂ ਬੋਲ ਦੇ ਯਾਰ ਸਰ ਉਹ ਚੰਦਰ ਤਾਰੀ ਨਹੀਂ ਰਹਿ ਤਮਾ ਕਰਾ ਜੀ बेटा मैंने पुलिस को लाइव रखा है आप

तो दो जो मार मार बंदे बना रहे इन्होंने अभी आप हमारे तलवारें निकाल के हमारे लड़के लड़कों पे बाहर किए ये अंकल थे इन्होंने इनका पिछड़ा का झंडा उतारा नशे करके गुंडागर्दी करनी खालिस्तानी तत्वों को बढ़ावा देना पिछड़ा तो वाले तो के झंडे लगा के चले हुए बन के आ रहे हैं यात्री बन के शांति से जाए जिन्होंने मजाक बना के रखा हुआ है ये अंकल थे इन्होंने इनका पीठावड़ का झंडा उतारा उसके बाद में एलोक मिनट एक मिनट रुक जाओ बंद कर दो भाई के अपनी यार नहीं एक मिनट रुको यार हर जगह तुम्हारा हिसाब ताब है ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਤੁਸੀਂ ਵੀਡੀਓ ਦੇਖੀਆਂ ਹੋਣੀਆਂ ਨੇ ਕਿ ਜਿਹੜੇ ਸਿੱਖ ਨੌਜਵਾਨ ਹਿਮਾਚਲ ਦੇ ਵਿੱਚ ਮਨੀਕਰਨ ਸਾਹਿਬ ਦਰਸ਼ਨ ਦੀਦਾਰ ਕਰਨ ਜਾਂਦੇ ਨੇ ਇਹ ਲੰਮੇ ਸਮੇਤ ਤੋਂ ਹੀ ਹੋ ਰਿਹਾ ਵੀ ਹੌਲੇ ਮਹੱਲੇ ਦੀ ਜਦੋਂ ਵੀ ਸੰਗਤ ਜਾਂਦੀ ਆ ਉਹ ਮਨੀਕਰਨ ਸਾਹਿਬ ਜਾਂਦੀ ਆ ਪਰ ਪਹਿਲਾਂ ਵੀ ਇਹ ਚੀਜ਼ਾਂ ਹੋ ਚੁੱਕੀਆਂ ਨੇ ਹੁਣ ਫੇਰ ਦੁਬਾਰਾ ਹੋ ਰਹੀਆਂ ਨੇ ਤੇ ਬਾਰ ਬਾਰ ਹੋ ਰਹੀਆਂ ਨੇ ਕੁਝ ਕੋ ਸ਼ਰਾਰਤੀ ਲੋਕ ਕੁਝ ਚੰਦ ਲੋਕ ਜਿਹੜੇ ਅਜਿਹੇ ਨੇ ਜਿਨ੍ਹਾਂ ਦੇ ਵੱਲੋਂ ਬਾਰ ਬਾਰ ਜਿਹੜੀ ਪ੍ਰੋਵੋਕੇਸ਼ਨ ਹੈ ਉਹ ਕੀਤੀ ਜਾਂਦੀ ਹੈ ਬਾਰ ਬਾਰ ਇਹਦਾ ਦੀਆਂ ਕਰਤੂਤਾਂ ਕੀਤੀਆਂ ਜਾਂਦੀਆਂ ਪਹਿਲਾਂ ਤਾਂ ਮੈਂ ਸਿੱਖ ਨੌਜਵਾਨਾਂ ਨੂੰ ਬੇਨਤੀ ਕਰਾਂ ਜਿਹੜੇ ਸਿੱਖ ਨੌਜਵਾਨ ਉੱਥੇ ਜਾਂਦੇ ਨੇ ਜੇ ਅਸੀਂ ਇਹਨਾਂ ਯੋਧਿਆਂ ਦੀਆਂ ਤਸਵੀਰਾਂ ਲਾਉਣੇ ਆਂ ਕਿੱਤੇ ਵੀ ਲਾਉਨੇ ਆ ਜਿੱਥੇ ਵੀ ਤੁਹਾਡਾ ਸਤਕਾਰ ਦੇਣ ਨੂੰ ਮਨ ਕਰਦਾ ਝੰਡੇ ਦੇ ਲਾਉਨੇ ਹੋ ਟੀ-ਸ਼ਰਟ ਪਾਉਨੇ ਹੋ ਕੁਝ ਵੀ ਕਰਦੇ ਹੋ ਤੇ ਫਿਰ ਇਹਨਾਂ ਦਾ ਸਤਕਾਰ ਕਾਇਮ ਰੱਖਣ ਦਾ ਜਜ਼ਬਾ ਵੀ ਤੁਹਾਡੇ ਅੰਦਰ ਹੋਣਾ ਚਾਹੀਦਾ ਤੇ ਉਹਦੇ ਵਾਸਤੇ ਤੁਹਾਨੂੰ ਸ਼ਸ਼ਤਰਧਾਰੀ ਹੋਣਾ ਪੈਣਾ ਪਹਿਲਾਂ ਤਾਂ ਸਭ ਤੋਂ ਪਹਿਲਾ ਕੰਮ ਕਰਨਾ ਇਹ ਪੈਣਾ ਕਿ ਜੇ ਇਹਨਾਂ ਯੋਧਿਆਂ ਦੀਆਂ ਅਸੀਂ ਗੱਲਾਂ ਪਾਉਣੀਆਂ ਨੇ ਬਾਤਾਂ ਪਾਉਣੀਆਂ ਤੇ ਇਹਨਾਂ ਦੀਆਂ ਯੋਧਿਆਂ ਦੀਆਂ ਬਾਤਾਂ ਪਾਉਣੀਆਂ ਬਹੁਤ ਔਖੀਆਂ ਕਿਉਂਕਿ ਸਰਕਾਰਾਂ ਨੂੰ ਚੁੱਪਦੇ ਨੇ ਇਹ ਪੰਥ ਵਿਰੋਧੀਆਂ ਨੂੰ ਚੁਭਦੇ ਨੇ ਇਹ ਉਹ ਯੋਧੇ ਨੇ ਤੇ ਇਹਨਾਂ ਯੋਧਿਆਂ ਦੀ ਜੇ ਅਸੀਂ ਸ਼ਾਖ ਨੂੰ ਕਾਇਮ ਰੱਖਣਾ ਤੇ ਫਿਰ ਸਾਨੂੰ ਇਹਨਾਂ ਯੋਧਿਆਂ ਦੀ ਸ਼ਾਖ ਕਾਇਮ ਰੱਖਣ ਦੇ ਲਈ ਖੁਦ ਨੂੰ ਵੀ ਪਹਿਲਾਂ ਗੁਰੂ ਦੇ ਹੁਕਮ ਦੇ ਉੱਤੇ ਢਾਲਣਾ ਪੈਣਾ ਤੇ ਗੁਰੂ ਦਾ ਹੁਕਮ ਹੈ ਵੀ ਸ਼ੈਤਾਨਦਾਰੀ ਹੋਵੋ ਜੇ ਤੁਸੀਂ ਸ਼ੈਤਾਨਦਾਰੀ ਹੋਵੋ ਨਾ ਹੁਣ ਜਦੋਂ ਮੈਂ ਵੀਡੀਓ ਦੇਖ ਰਿਹਾ ਜਦੋਂ ਸੰਤਾਂ ਦੀ ਤਸਵੀਰ ਲਾਈ ਜਾ ਰਹੀ ਆ ਜਿੰਨੇ ਵੀ ਸਿੱਖ ਨੌਜਵਾਨ ਨੇ ਜਜ਼ਬੇ ਵਾਲੇ ਨੇ ਅੱਗੋਂ ਪੂਰੀ ਡਟ ਕੇ ਗੱਲ ਕਰ ਰਹੇ ਨੇ ਪਰ ਸ਼ਸਤਰਧਾਰੀ ਨਹੀਂ ਹੈਗੇ ਇਸ ਕਰਕੇ ਉਹ ਚੰਦ ਕਛਰਾਰ ਦੀ ਭਾਰੇ ਪੈ ਰਹੇ ਨੇ ਤਿੰਨ ਤਿੰਨ ਫੁੱਟੀਆਂ ਤੇਗਾ ਹੁਣ ਤੁਹਾਡੇ ਕੋਲ ਤੇ ਜੁਰਤ ਨਹੀਂ ਕਿਸੇ ਦੀ ਵੀ ਤੁਹਾਡੇ ਕੋਲ ਲੱਗਿਆ ਜੇ ਬਾਣੇ ਵਾਲੇ ਸਿੰਘਾਂ ਨੂੰ ਕਦੀ ਦੇਖਿਆ ਵੀ ਕਿਸੇ ਬਾਣੇ ਵਾਲੇ ਸਿੰਘ ਨੂੰ ਹੱਥ ਪਾਉਂਦਾ ਹੋਵੇ ਕੋਈ ਸ਼ਸਤਰਧਾਰੀ ਸਿੰਘ ਨੂੰ ਹੱਥ ਪਾਉਂਦਾ ਹੋਵੇ ਕੋਈ ਅਸੀਂ ਵੀ ਗੁਰੂ ਦੇ ਹੁਕਮ ਤੋਂ ਬਾਹਰ ਆ ਅਗਲੀ ਗੱਲ ਜਿਹੜੇ ਲੋਕ ਇਹ ਵਾਰ-ਵਾਰ ਸ਼ਰਧਾਂਤਾਂ ਕਰਦੇ ਆ ਤੇ ਇਹ ਸੋਚਦੇ ਆ ਵੀ ਸੰਤ ਤਾਂ ਦੀ ਤਸਵੀਰ ਪਾੜ ਕੇ ਲਾ ਕੇ ਤੇ ਉਹ ਕੁਝ ਖੱਟ ਲੈਣਗੇ ਉਹਨਾਂ ਦਾ ਭਲੇਖਾ ਵਾ ਖੱਟਿਆ ਖੁੱਟਿਆ ਤਾਂ ਕੁਝ ਜਾਣਾ ਨਹੀਂ ਹਾਂ ਉਲਟਾ ਇਹ ਹੋ ਸਕਦਾ ਵੀ ਜੇ ਕਰਾਰੇ ਹੱਥ ਗਾੜੀਓ ਪੈ ਗਏ ਤੇ ਫਿਰ ਪਤਾ ਹੀ ਆ ਤੁਹਾਨੂੰ ਬਾਅਦ ਦੇ ਵਿੱਚ ਕੀ ਚੀਕ ਜਿਹੜਾ ਪੈਂਦਾ ਹੁੰਦਾ ਕੀ ਕਿਹਾ ਜਾਂਦਾ ਹੁੰਦਾ ਕੀ ਰੋਲੇ ਪੈਂਦੇ ਹੁੰਦੇ ਨੇ ਉਹ ਤੁਹਾਨੂੰ ਦੱਸਣ ਦੀ ਲੋੜ ਨਹੀਂ ਅਸੀਂ ਤਾਂ ਬਾਰ-ਬਾਰ ਹਮੇਸ਼ਾ ਹੀ ਪਿਆਰ ਪ੍ਰੇਮ ਦੀ ਗੱਲ ਕਰਦੇ ਆਂ ਇਹ ਕੋਸ਼ਿਸ਼ ਕਰਦੇ ਆਂ ਵੀ ਸਾਡੇ ਵੱਲੋਂ ਕੁਝ ਅਜਿਹਾ ਨਾ ਹੋਵੇ ਅਸੀਂ ਗੋਪਤ ਬੈਠੇ ਆਂ ਅਸੀਂ ਸ਼ਾਂਤ ਬੈਠੇ ਆਂ ਅਸੀਂ ਬੈਠੇ ਰਹੀਏ ਅਸੀਂ ਪੰਥ ਕਾਰਜ ਕਰਦੇ ਆਂ ਅਸੀਂ ਕਰਦੇ ਰਹੀਏ ਪਰ ਜਦੋਂ बार-बार ਇਦਾਂ ਦੀਆਂ ਪ੍ਰੋਵੋਕੇਸ਼ਨਾਂ ਹੋਣਗੀਆਂ ਸੁਭਾਵਕ ਆ ਫਿਰ ਐਕਸ਼ਨ ਦਾ ਜਿਹੜਾ ਰਿਐਕਸ਼ਨ ਆ ਉਹ ਹੁੰਦਾ ਹੁੰਦਾ ਹੁਣ ਜਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਵਾਲੇ ਸਾਡੇ ਲਈ ਕੀ ਨੇ ਇਹ ਸਾਨੂੰ ਤੁਹਾਨੂੰ ਬਾਰ-ਬਾਰ ਦੱਸਣ ਦੀ ਲੋੜ ਨਹੀਂ ਸਾਰੀ ਦੁਨੀਆ ਜਾਣਦੀ ਆ ਕਿ ਸੰਤਾਂ ਦਾ ਰੁਤਬਾ ਸਿੱਖਾਂ ਦੇ ਮਨਾਂ ਦੇ ਵਿੱਚ ਕੀ ਆ ਤੇ ਜੇ ਇਸ ਤਰੀਕੇ ਨਾਲ ਸੰਤਾਂ ਦੀਆਂ ਤਸਵੀਰਾਂ ਪਾੜ ਕੇ ਤੁਸੀਂ ਲੋਕ ਇਹ ਸੋਚਦੇ ਹੋ ਕਿ ਸੰਤਾਂ ਦੇ ਰੁਤਬੇ ਦੀ ਜਿਹੜੀ ਉਹ ਸੰਤਾਂ ਦੀ ਜਿਹੜੀ ਸ਼ਖਸੀਅਤ ਆ ਉਹਨੂੰ ਤੁਸੀਂ ਢਾਹ ਲਾ ਦੋਗੇ ਉਸ ਰੁਤਬੇ ਨੂੰ ਘਟਾ ਦੋਗੇ ਇਹ ਤੁਹਾਡਾ ਭਲੇਖਾ ਇਹ ਭਲੇਖੇ ਬੜੀ ਬੜੀ ਦੂਰ ਹੋਏ ਨੇ ਗਾਂਹ ਵੀ ਬੜੀ ਬੜੀ ਦੂਰ ਹੋਣਗੇ ਪਹਿਲੀ ਗੱਲ ਬਾਅਦ ਇੱਥੇ ਜਿਹੜੀਆਂ ਇਹ ਸਰਕਾਰਾਂ ਗੱਲਾਂ ਕਰਦੀਆਂ ਨੇ ਬਹੁਤ ਵੱਡੀਆਂ ਵੱਡੀਆਂ ਇਹ ਅੰਨੀਆਂ ਹੋਈਆਂ ਇਹਨਾਂ ਨੂੰ ਦਿਖਦਾ ਨਹੀਂ ਕਿ ਕਿਸ ਤਰੀਕੇ ਦੇ ਨਾਲ ਚੰਦ ਲੋਕਾਂ ਦੇ ਵੱਲੋਂ ਜਾਣ ਬੁੱਝ ਕੇ ਪ੍ਰੋਵੋਕੇਸ਼ਨ ਕੀਤੀ ਜਾਂਦੀ ਆ ਦਰਸ਼ਕਾਰ ਰਹੇ ਨੌਜਵਾਨ ਜਿਨ੍ਹਾਂ ਦੇ ਮਨ ਅਸਤਕਾਰ ਆ ਸੰਤਾਂ ਦਾ ਜੇ ਉਹ ਝੰਡੇ ਲਾਉਂਦੇ ਨੇ ਤਸਵੀਰਾਂ ਲਾਉਂਦੇ ਨੇ ਤੇ ਕਿਸੇ ਨੂੰ ਮੁਸ਼ਕਲ ਕੀ ਆ ਅਸੀਂ ਤਾਂ ਇਹ ਕਹੀ ਕਿ ਆ ਭਗਤ ਸਿੰਘ ਦੀ ਫੋਟੋ ਕਿਉਂ ਲਾਈ ਆ ਸਤਿਕਾਰ ਕਰਨੇ ਕਿਉਂ ਲਾਈ ਆ ਗਾਂਧੀ ਦੀ ਕਿਉਂ ਲਾਈ ਆ ਜੇ ਤੁਹਾਨੂੰ ਪਸੰਦ ਆ ਤੁਸੀਂ ਸਤਿਕਾਰ ਕਰਦੇ ਹੋ ਜੇ ਉਹਨਾਂ ਦਾ ਕੋ ਰੁਤਬਾ ਵਾ ਤੇ ਤੁਸੀਂ ਲਾਈ ਆ ਤੇ ਉਹਦੇ ਵਿੱਚ ਕਿਸੇ ਦੇ ਕਿਸੇ ਨੂੰ ਕੋਈ ਮੁਸ਼ਕਲ ਤਾਂ ਨਹੀਂ ਹੈਗੀ ਕਿਸੇ ਨੇ ਕੋਈ ਇਦਾਂ ਤਾਂ ਨਹੀਂ ਕੀਤਾ ਕਹਿੰਦੀ ਕਿਸੇ ਸਿੱਖ ਨੇ ਕਿ ਲੱਗੀ ਆ ਤੇ ਅਸੀਂ ਲਾ ਆ ਦਈਏ ਜਿੰਨੂੰ ਜਿਹਦਾ ਸਤਿਕਾਰ ਕਰਦਾ ਉਹ ਕਰੇ ਕੋਈ ਮੁਸ਼ਕਲ ਨਹੀਂ ਪਰ ਜੇ ਕੋਈ ਇਹ ਕਵੇ ਵੀ ਸਾਡੇ ਸੰਤਾਂ ਦੀਆਂ ਸਾਡੇ ਯੋਧਿਆਂ ਦੀਆਂ ਸਾਡੀਆਂ ਸ੍ਰੀ ਸ੍ਰੀ ਦਰਿਆਤ ਤਸਵੀਰਾਂ ਨਾ ਲੱਗਣ ਉਹਨਾਂ ਪਾੜ ਦੋਗੇ ਤੇ ਤਸਵੀਰਾਂ ਪਾੜਨ ਦੇ ਨਾਲ ਕੁਝ ਨਹੀਂ ਹੋਣਾ ਇਹ ਇੱਥੇ ਅੰਦਰ ਵਸਦੇ ਨੇ ਇਹਨਾਂ ਦੀਆਂ ਤਸਵੀਰਾਂ ਸਿੱਖਾਂ ਦੇ ਦਿਲਾਂ ਦੇ ਵਿੱਚ ਨਹੀਂ ਕਿਉਂਕਿ ਇਹ ਸਾਡੇ ਉਹ ਸ਼ਹੀਦ ਨੇ ਜਿਨ੍ਹਾਂ ਨੇ ਕੌਮ ਦੀ ਪੱਗ ਨੂੰ ਸਿਰ ਤੇ ਰੱਖਿਆ ਪੰਥ ਨੂੰ ਉਸ ਸਮੇਂ ਜੇ ਸਮੇਂ ਪੰਥ ਦੇ ਉੱਤੇ ਐਡੇ ਮਾਰੇ ਹਾਲਾਤ ਸੀਗੇ ਪੰਥ ਦੇ ਜੇ ਸਮੇਂ ਪੰਥ ਨੂੰ ਚਾਰੇ ਬਨਿਓ ਜਿਹੜਾ ਸੀਗਾ ਉਹ ਢਾਲਾਈ ਜਾ ਰਹੀ ਸੀ ਉਸ ਸਮੇਂ ਇਹਨਾਂ ਯੋਧਿਆਂ ਨੇ ਸ਼ਹਾਤਾਂ ਦੇ ਕੇ ਤੇ ਪੰਥ ਜਿਹੜੀ ਉਹ ਚੜ੍ਹਦੀ ਕਲਾ ਉਹਨੂੰ ਬਰਕਰਾਰ ਰੱਖਿਆ ਪੁਰਾਤਨ ਯੋਧਿਆਂ ਦੇ ਵਾਂਗ ਇਸ ਕਰਕੇ ਚੰਦ ਲੋਕ ਜਿਹੜੇ ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਇਹ ਸ਼ਰਾਦ ਦੁਬਾਰਾ ਫੇਰ ਕੀਤੀ ਗਈ ਹੈ ਪਹਿਲਾਂ ਵੀ ਹੋਇਆ ਤੇ ਪਿਛਲੀ ਵਾਰ ਉਥੋਂ ਦੇ ਜਿਹੜੇ ਸਿਆਸਤਦਾਨ ਸੀ ਉਹਨਾਂ ਦੇ ਵੱਲੋਂ ਬਹੁਤ ਆਪੀਲਾਂ ਕੀਤੀਆਂ ਗਈਆਂ ਨਹੀਂ ਜੀ ਇਦਾਂ ਨਹੀਂ ਹੈਗਾ ਜੀ ਉਦਾਂ ਨਹੀਂ ਹੈਗਾ ਜੀ ਕੁਝ ਨਹੀਂ ਹੁੰਦਾ ਤੁਸੀਂ ਜੇ ਸੋਚਦੇ ਹੋ ਕਿ ਸੰਤਾਂ ਦੀ ਤਸਵੀਰ ਹਿਮਾਚਲ ਪ੍ਰਦੇਸ਼ ਚ ਲਾ ਕੇ ਨਹੀਂ ਆਸਰੇ ਤੁਹਾਡਾ ਭੁਲੇਖਾ ਜਦੋਂ ਕਹੋਗੇ ਜਿੱਥੇ ਕਹੋਗੇ ਅਸੀਂ ਸੰਤਾਂ ਦੀਆਂ ਤਸਵੀਰਾਂ ਤਾਂ ਹੜ ਲਿਆ ਦੇਾਂਗੇ ਇਹ ਤੁਹਾਡਾ ਭੁਲੇਖਾ ਸਾਨੂੰ ਪ੍ਰਵੋਕ ਨਾ ਕਰੋ ਅਸੀਂ ਆਪਣੇ ਕਾਰਜ ਕਰ ਰਹੇ ਹਾਂ ਸਾਨੂੰ ਕਰਨ ਦਿਓ ਸਿੱਖ ਆਪ ਕਦੀ ਵੀ ਕਿਸੇ ਤੇ ਚੜ ਕੇ ਨਹੀਂ ਜਾਂਦਾ ਕਦੀ ਵਾਦਾ ਨਹੀਂ ਕਰਦਾ ਇਤਿਹਾਸ ਆ ਸਾਡਾ ਪਰ ਜੇ ਤੁਸੀਂ ਬਾਰ ਬਾਰ ਪ੍ਰਵੋਕ ਕਰੋਗੇ ਹੈ ਰਾਣੇ ਦੇ ਵਿੱਚ ਵੀ ਮੁੱਖ ਮੰਤਰੀ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਵੀ ਸੰਤਾਂ ਐ ਤਸਵੀਰ ਨਹੀਂ ਲੱਗਣ ਦੇ ਤੇ ਬਾਅਦ ਤੁਸੀਂ ਵੇਖਿਆ ਨਾ ਜਿਹੜੇ ਗੁਰੂ ਘਰ ਦੇ ਨਹੀਂ ਸੀ ਹੈਗੀ ਜਿਹੜੇ ਘਰ ਸੰਤਾਂ ਦੀ ਤਸਵੀਰ ਨਹੀਂ ਸੀ ਹੈਗੀ ਉੱਥੇ ਵੀ ਲੱਗੀ ਸੋ ਇਹ ਸ਼ਹੀਦ ਨੇ ਕੌਮ ਦੇ ਸ਼ਹੀਦੀ ਵਰਤਾਰੇ ਵਰਤਾਦੇ ਹੁੰਦੇ ਨੇ ਤਹਾੜੀਆਂ ਇਹ ਸੋਚਾਂ ਤੋਂ ਗੱਲਾਂ ਬਾਹਰ ਨੇ ਤੁਸੀਂ ਲੋਕ ਸਿਰਫ ਤੇ ਸਿਰਫ ਧੋਖਾ ਕਮਾਉਣ ਵਾਲੇ ਹੋ ਇਤਿਹਾਸ ਪੜਿਆ ਹੀ ਆ ਸਾਰਿਆਂ ਨੇ ਪਹਾੜੀ ਰਾਜਿਆਂ ਦਾ ਇਤਿਹਾਸ ਆਪਾਂ ਜਾਣਦੇ ਆ ਕਿ ਦਸਮ ਪਾਸ਼ਾ ਦੇ ਨਾਲ ਪਹਾੜੀ ਰਾਜਿਆਂ ਨੇ ਕਿੱਦਾਂ ਗਊਆਂ ਦੀਆਂ ਸੋਹਾਂ ਖਾ ਕੇ ਤੇ ਧੋਖਾ ਕਮਾਇਆ ਸੀ ਨੰਪੁਰ ਸਾਹਿਬ ਦਾ ਕਲਚ ਡਾਉਣ ਦੇ ਵਾਸਤੇ ਤੇ ਫਿਰ ਤੁਸੀਂ ਅਸੀਂ ਤੇ ਇਹੀ ਕਵਾਂਗੇ ਕਿ ਤੁਸੀਂ ਉਹਨਾਂ ਦੇ ਵਿੱਚੋਂ ਹੀ ਹੋ ਉਹਨਾਂ ਦੇ ਵੰਸਜ ਹੋ ਉਹੋ ਜੀ ਤੁਹਾਡੀ ਸੋਚ ਹੈ ਛੋਟੀ ਕਿ ਕਿਸੇ ਦੇ ਸ਼ਹੀਦ ਦਾ ਸਰਕਾਰ ਨਾ ਕਰਨਾ ਸਿੱਖ ਨੌਜਵਾਨਾਂ ਨੂੰ ਬੇਨਤੀ ਆ ਤਸਵੀਰਾਂ ਲਾਉਨੇ ਹੋ ਬਹੁਤ ਵਧੀਆ ਗੱਲ ਆ ਲਾਓ ਹਰ ਸਿੱਖ ਨੌਜਵਾਨ ਤਸਵੀਰ ਲਾਓ ਸੰਤਾ ਦੀ ਤੇ ਜਾਓ ਪਰ ਨਾਲ ਸ਼ਸਤਰਦਾਰੀ ਹੋਵੋ ਤੁਹਾਡੇ ਕੋਲ 3 ਫੁੱਟੀ ਤੁਹਾਡੇ ਕੋਲ ਹੋਣੀ ਚਾਹੀਦੀ ਆ ਤੁਹਾਡੇ ਮਿਆਨ ਚ ਹੋਣੀ ਚਾਹੀਦੀ ਆ ਅਗਲੇ ਨੂੰ ਪਤਾ ਹੋਵੇ ਜੇ ਅਸੀਂ ਨੂੰ ਗੁੱਟ ਲਾਇਆ ਤੇ ਗੁੱਟ ਲਾ ਦੂਗਾ ਜੇ ਅਸੀਂ ਤਸਵੀਰ ਨੂੰ ਹੱਥ ਲਾਇਆ ਸੰਤਾਂ ਦੀ ਨੂੰ ਤੇ ਸਾਡਾ ਗੁੱਟ ਲੱਜੂਗਾ ਅਸੀਂ ਸ਼ੈਸਤਰਤਾਰੀ ਨਹੀਂ ਅਸੀਂ ਕੁੱਟ ਖਾ ਰਹੇ ਹਾਂ ਗੁਰੂ ਦੇ ਹੁਕਮਾਂ ਤੋਂ ਬਾਹਰ ਹਾਂ ਬਾਅਦ ਚ ਜਿੰਨਾ ਮੱਢੀ ਚੀਕ ਝਾੜਾ ਪਾਈ ਜਾਈਏ ਰੋਲਾ ਪਾਈ ਜਾਈਏ ਹੁਣ ਮੈਂ ਕਈ ਵਾਰੀ ਸਾਨੂੰ ਫੋਨ ਆਉਂਦੇ ਨੇ ਕਈ ਵਾਰੀ ਇਦਾਂ ਹੁੰਦਾ ਪਾਗਲਵਾ ਆ ਕੇ ਸਾਨੂੰ ਕੋਈ ਫੋਨ ਕਰ ਦੂਗਾ ਜੀ ਮੇਰੀ ਪੱਗ ਲੱਥ ਗਈ ਮੇਰੀ ਦਸਤਾਰ ਲਾਤੀ ਜੀ ਜੇ ਪੁੱਛੀਏ ਵੀ ਤੇਰੀ ਦਸਤਾਰ ਲਾਤੀ ਤੇਰੇ ਕੋ 77 ਨਹੀਂ ਸੀ ਆਗਾ ਨਹੀਂ ਜੀ ਮੇਰੇ ਕੋ 77 ਹੈ ਨਹੀਂ ਸੀ ਵੈਸੇ ਅਮਰਤ ਧਾਰੀ ਆ ਮੈਂ ਪਰ ਕਹਿੰਦਾ ਮੇਰੇ ਕੋ 77 ਹੈ ਨਹੀਂ ਜੇ ਤੇਰੇ ਕੋ 77 ਨਹੀਂ ਸੀ ਆਗਾ ਫਿਰ ਤੂੰ ਪਾਗੀ ਲਵਾਉਣੀ ਆ ਨਾ ਜੇ ਅਸੀਂ 77 ਧਾਰੀ ਨਹੀਂ ਫਿਰ ਤਸਵੀਰਾਂ ਹੀ ਲਵਾਉਣੀਆਂ ਆ ਅਸੀਂ ਦੱਦਾ ਦੋਸ਼ ਨਾ ਦੇਉਂ ਦੋਸ਼ ਕਰਮਾ ਆਪਣੇ ਜੋ ਮੈਂ ਕੀਆ ਸੋ ਮੈਂ ਪਾਇਆ ਦੋਸ਼ ਨਾ ਦੀ ਜੈ ਅਵਰ ਜਨਾ ਗੁਰਬਾਨੀ ਦਾ ਫਰਮਾਨ ਆ ਅਸੀਂ ਦੂਜੇ ਨੂੰ ਦੋਸ਼ ਦੇਣ ਦੀ ਜਗ ਬਜਾਏ ਆਪਾਂ ਆਪਣੇ ਵੱਲ ਚਾਤੇ ਮਾਰੀ ਵੀ ਅਸੀਂ ਵੀ ਕਿੱਥੇ ਖੜੇ ਅਸੀਂ ਗੁਰੂ ਦੀ ਹੁਕਮ ਤੋਂ ਬਾਹਰ ਆ ਨਾ ਜੇ ਸਹੀ ਗੁਰੂ ਦੇ ਹੁਕਮ ਦੇ ਅੰਦਰ ਹੋਈਏ ਸ਼ਸਤਰਧਾਰੀ ਹੋਈਏ ਤਾਂ ਯੁਰਤ ਨੇ ਕਿਸੇ ਦੀ ਵੀ ਤੁਹਾਡੇ ਕੋਲ ਲੱਗਿਆ ਜੇ ਤੁਹਾਨੂੰ ਲੱਗਦਾ ਵੀ ਉਹ ਚਾਂਦਕ ਬਛਰਾਰਤੀ ਬਾੰਦਰ ਜਿਹੜੇ ਸੀਗੇ ਉਹ ਸੱਤਾਂ ਤਸਵੀਰ ਤੋਂ ਹੱਥ ਬਾ ਦੇਂਦੇ ਜਿੰਨੇ ਨੌਜਵਾਨ ਤੁਸੀਂ ਖੜੇ ਸੀਗੇ ਸਾਰੇ ਤੁਹਾਡੇ ਸਾਰਿਆਂ ਕੋਲ ਤਿੰਨ ਦਰ ਫੁੱਟੀਆਂ ਹੁੰਦੀਆਂ ਕੱਲ ਨੂੰ ਸਮਝੀਏ ਠੀਕ ਆ ਉਹਨਾਂ ਦੀ ਜੋ ਕਰਤੂਤਾਂ ਨੇ ਉਹ ਬਾਰ-ਬਾਰ ਕਰਦੇ ਨੇ ਉਹ ਪ੍ਰੋਵੋਕੇਸ਼ਨ ਕਰਦੇ ਨੇ ਸ਼ਰਾਰਤਾਂ ਕਰਦੇ ਨੇ ਉਹਨਾਂ ਨੇ ਕਰਨੀ ਉਹਨਾਂ ਕਰਨੋਂ ਹਟਣਾ ਨਹੀਂ ਪਰ ਅਸੀਂ ਆਪਣੇ ਆਪ ਨੂੰ ਕਾਇਮ ਕਰੀਏ ਪਹਿਲਾਂ ਸਭ ਤੋਂ ਪਹਿਲਾਂ ਗੁਰੂ ਦੇ ਹੁਕਮ ਦੇ ਉੱਤੇ ਆਈਏ ਅਸੀਂ ਖੁਦ ਗੁਰੂ ਦੇ ਹੁਕਮ ਤੋਂ ਬਾਹਰ ਅਸੀਂ ਸਾਨੂੰ ਕੁੱਟ ਪੈ ਰਹੀ ਆ ਸਿਰਫ ਇਹ ਗੱਲ ਹੈ ਮੈਂ ਜਲਦੀ ਨਹੀਂ ਗੱਲ ਹਰ ਉਸ ਜਗ੍ਹਾ ਜਿੱਥੇ ਸਿੱਖ ਵੱਸਦਾ ਤੇ ਉਹ ਜਿਹੜਾ ਵੀ ਸਿੱਖ ਵਸਦਾ ਜਿਹੋ ਗੁਰੂ ਦੀ ਹੁਕਮ ਤੋਂ ਬਾਹਰ ਆ ਉਹ ਕੇਸਾਂ ਦੇ ਦਾ ਕੇਸਤਾ ਧਾਰੀ ਨਹੀਂ ਸ਼ਸਤਰ ਧਾਰੀ ਨਹੀਂ ਅੰਮ੍ਰਿਤ ਧਾਰੀ ਨਹੀਂ ਤੇ ਉਹਨੂੰ ਕੁੱਟ ਪੈਣੀ ਹੈ ਹਜੇ ਤੇ ਸਮਾਂ ਬਹੁਤ ਭਿਆਨਕ ਹੋਣਾ ਤੁਸੀਂ ਅੱਗੇ ਦੇਖੋਗੇ ਵੀ ਕੀ ਬਣਦਾ ਜਿੰਨਾ ਚਿਰ ਮੂੰਹ ਅਨੰਦਪੁਰ ਸਾਹਿਬ ਵਾਲ ਨਹੀਂ ਕਰਦੇ ਜਿੰਨਾ ਚਿਰ ਮੂੰਹ ਗੁਰੂ ਵਾਲ ਨਹੀਂ ਕਰਦੇ ਉਹਨਾਂ ਚਿਰ ਇਹ ਖਵਾਰੀਆਂ ਝੱਲਣੀਆਂ ਪੈਣੀਆਂ ਜਿੰਨਾ ਮਰਜੀ ਰੋਈ ਤੇ ਪਟੀ ਜਾਓ ਜਿਸ ਦਿਨ ਜਿਵੇਂ ਦਿਨ ਹਰ ਸਿੱਖ ਨੇ ਦਸਮ ਪਾਸ਼ਾ ਦਾ ਹੁਕਮ ਮੰਨ ਲਿਆ ਸ਼ਸਤਰ ਧਾਰੀ ਹੋ ਗਿਆ ਅੰਮ੍ਰਿਤ ਧਾਰੀ ਹੋ ਗਿਆ ਲਿਖ ਕੇ ਲੈ ਲਓ ਇੱਕ ਵੀ ਖਵਾਰੀ ਪੰਥ ਨੂੰ ਨਹੀਂ ਹੋਗੀ ਇੱਕ ਵੀ ਖਵਾਰੀ ਅੱਜ ਕੋਟ ਪਤਾ ਕਿ ਉਹ ਪੈ ਰਹੀ ਹੈ ਕਿਉਂਕਿ ਅਸੀਂ ਗੁਰੂ ਦੇ ਹੁਕਮ ਤੋਂ ਬਾਹਰ ਆਂ ਚਿੰਨੇ ਤੁਸੀਂ ਨੌਜਵਾਨ ਸੀ ਨਾ ਉੱਥੇ ਚੰਦ ਲੋਗ ਚੰਦ ਚਾਰ ਪੰਜ ਬੰਦੇ ਸੀ ਮੇਰੇ ਹਿਸਾਬ ਨਾਲ ਉਹ ਚੰਦ ਪਾ ਚਾਰ ਪੰਜ ਸ਼ਰਾਰਤੀ ਬਾਂਦਰ ਸੀ ਜਿੰਨਾ ਸੰਤਾ ਤਸਵੀਰ ਪਾੜੀ ਤੇ ਜਦੋਂ ਤਸਵੀਰ ਨੂੰ ਹੱਥ ਲਾਉਣ ਲੱਗਾ ਸੀ ਜੇ ਤੁਹਾਡੇ ਕੋਲ 3 ਫੁੱਟੀ ਹੁੰਦੀ ਤੇ ਕੱਢ ਕੇ ਜਦੋਂ ਉਹਦੇ ਲਾਗੇ ਕੀਤੀ ਹੁੰਦੀ ਤੇ ਮੈਨੂੰ ਲੱਗਦਾ ਮਾਰਨ ਦੀ ਲੋੜ ਨਹੀਂ ਸੀ ਪੈਣੀ ਉਹਨੇ ਉਦਾਂ ਹੀ ਭੱਜ ਜਾਣਾ ਸੀ ਬਾਂਦਰ ਪਾ ਛੋਲੇ ਖਾਣਾ ਹੁੰਦਾ ਬਾਂਦਰ ਨੂੰ ਛੋਲੇ ਪਾਈਏ ਤੇ ਬਾਂਦਰ ਭੱਜ ਆਉਂਦਾ ਜਦੋਂ ਗਾੜੀ ਘੂਰੀ ਵਟੀਏ ਤੇ ਬਾਂਦਰ ਭੱਜ ਜਾਂਦਾ ਪਛਾਣ ਇਹ ਉਹ ਲੋਗ ਨੇ ਕਾਲ ਨੂੰ ਖਾਣੇ ਪਾਈਏ ਅਸੀਂ ਕੋਟ ਆਪ ਖਾ ਰਹੇ ਆ ਅੱਜ ਅਸੀਂ ਰਾਜ ਦੀ ਗੱਲ ਕਰਦੇ ਆ ਰਾਜ ਲੈਣ ਦੀ ਗੱਲ ਕਰਦੇ ਆ ਖਾਲਸਾ ਰਾਜ ਦੀ ਗੱਲ ਖਾਲਸਾਤਾਨ ਦੀ ਕਰਦੇ ਆ ਖਾਲਸਾਤਾਨ ਦੀ ਪ੍ਰਾਪਤੀ ਕਰਦੇ ਆ ਬਹੁਤ ਵਧੀਆ ਗੱਲ ਆ ਕਰਾਂਗੇ ਤੇ ਗੱਲ ਬਣੂਗੀ ਪਰ ਗੱਲ ਇੱਥੇ ਇਹ ਵੀ ਆ ਨਾ ਵੀ ਅਸੀਂ ਉਸ ਖਾਲਸਾ ਰਾਜ ਦੇ ਕੀ ਖੁਦ ਉਸ ਖਾਲਸਾ ਰਾਜ ਦੇ ਉਹਨੂੰ ਹੰਡਾਉਣ ਦੇ ਲਾਇਕ ਹੈਗੇ ਆ ਰਾਜ ਕਰਨ ਦੇ ਲਾਇਕ ਹੈਗੇ ਆ ਗੁਰੂ ਨੇ ਜਿਹੜਾ ਰਾਜ ਸਾਨੂੰ ਬਖਸ਼ਿਆ ਜਿਹਦਾ ਬਖਸ਼ਣਾ ਉਹਨੂੰ ਕਰਨ ਦੇ ਵਾਸਤੇ ਜਿਹੜੇ ਸਿਧਾਂਤ ਜਿਹੜੀ ਮਰਿਆਦਾ ਚਾਹੀਦੀ ਹੈ ਕਿ ਅਸੀਂ ਉਹਨਾਂ ਦੇ ਉੱਤੇ ਖਰੇ ਹਾਂ ਲੱਲਾਂ ਕਰਨੀਆਂ ਬਹੁਤ ਸੌਖੀਆਂ ਨੇ ਲੱਲਾਂ ਕਰਨੀਆਂ ਬਹੁਤ ਸੌਖੀਆਂ ਨੇ ਪਰ ਗੱਲ ਗੁਰੂ ਦੇ ਹੁਕਮ ਤੇ ਖੜ ਜਾਂਦੀ ਆ ਕੇ ਅੱਜ ਜੇ ਹਿਮਾਚਲ ਪ੍ਰਦੇਸ਼ ਦੇ ਵਿੱਚ ਸਿੱਖ ਨੌਜਵਾਨਾਂ ਦੇ ਨਾਲ ਇਹ ਹਾਲਾਤ ਹੋਏ ਨੇ ਉਹਨਾਂ ਲੋਕਾਂ ਨੇ ਕੀਤੇ ਨੇ ਉਹਦੇ ਜ਼ਿੰਮੇਵਾਰ ਅਸੀਂ ਆਪ ਵੀ ਆ ਕਿਉਂਕਿ ਉਹਨਾਂ ਨੂੰ ਪਤਾ ਵੀ ਕਿਸੇ ਨੇ ਨਹੀਂ ਬੋਲਣਾ ਕਿਸੇ ਨੇ ਮਗਰ ਨਹੀਂ ਆਉਣਾ ਇਹਨਾਂ ਨੌਜਵਾਨਾਂ ਦੇ ਜਿੰਨਾਂ ਦੇ ਪੜ੍ਹ ਕੇ ਪਰਚੇ ਵੀ ਹੋ ਜਾਂਦੇ ਨੇ ਨਾ ਉਹ ਨੌਜਵਾਨ ਜੇਲਾ ਦੀ ਵੀ ਛੁੱਟਦੇ ਆਂਦੇ ਕਿਸੇ ਨੇ ਨਹੀਂ ਸੀ ਜਾਣਾ ਕਿਉਂਕਿ ਇੱਥੇ ਤੇ ਪਈਆ ਆਪੋ ਆਪਣੀ ਇੱਥੇ ਮਾਂ ਆਪੋ ਆਪਣੀ ਪਈ ਹੋਈ ਆ ਵੀ ਮੈਂ ਅੱਗੇ ਆ ਜਾ ਮੈਂ ਬਣ ਜਾ ਮੈਂ ਜਾ ਇੱਧਰ ਹੋ ਜਾ ਮੈਂ ਪੰਥ ਸਿਰ ਤੇ ਚੁੱਕ ਲਾ ਮੈਂ ਵੱਡਾ ਬਸ ਤੇ ਪਹਿਲਾਂ ਕੀ ਸੀ ਜਦੋਂ ਸਿੱਖਾਂ ਦੇ ਅੰਦਰ ਇਹ ਭਾਵਨਾ ਸੀ ਕਿ ਪਹਿਲਾਂ ਮੈਂ ਸ਼ਹੀਦ ਹੋਊਂਗਾ ਪਹਿਲਾਂ ਮੈਂ ਸਿਰ ਦਊਂਗਾ ਉਦੋਂ ਸਾਡਾ ਰਾਜ ਸੀ ਇਤਿਹਾਸ ਨੂੰ ਪੜਦੇ ਆ ਨਾ ਜੇ ਤੇ ਉਹ ਇਤਿਹਾਸ ਦੇ ਉੱਤੇ ਫਿਰ ਬਾਤ ਚ ਉਹਨੂੰ ਇਤਿਹਾਸ ਨੂੰ ਬਾਤ ਚੋ ਕਿ ਉਹ ਇਤਿਹਾਸ ਇਹੋ ਜਿਹੇ ਪਹਾੜੀਏ ਸੀ ਚੰਦਕ ਉਹਨਾਂ ਦੀ ਯੁਰਤ ਨਹੀਂ ਸੀ ਹੁੰਦੀ ਕਿ ਉਹ ਖਾਲਸੇ ਦੇ ਸਾਹਮਣੇ ਖੜ ਜਾਂਦੇ ਸੀਗੇ ਤਸਵੀਰਾਂ ਪਾੜੀਆਂ ਤੇ ਬਹੁਤ ਵੱਡੀ ਗੱਲ ਆ ਖੜਨਾ ਵੀ ਉਹਨਾਂ ਦੇ ਅੰਦਰ ਯੁਰਤ ਨਹੀਂ ਸੀ ਆ ਗਈ ਅੱਜ ਜੇ ਉਹਨਾਂ ਅੰਦਰ ਯੁਰਤ ਆਈ ਹੈ ਨਾ ਉਹਨਾਂ ਦੇ ਪਿੱਛੇ ਕਮੀਆਂ ਵੀ ਸਾਡੀਆਂ ਨੇ ਅਸੀਂ ਇੱਕ ਮੁੱਠ ਨਹੀਂ ਅਸੀਂ ਇਕੱਠੇ ਨਹੀਂ ਜਦੋਂ ਸੰਤਾਂ ਦੀ ਤਸਵੀਰ ਪਾੜੀ ਜਾ ਰਹੀ ਸੀ ਉੱਥੇ ਕਿੱਡੀ ਵੱਡੀ ਗਿਣਤੀ ਸਿੱਖਾਂ ਨਹੀਂ ਸੀਗੀ ਕਿਉਂ ਨਹੀਂ ਇਕੱਠੇ ਹੋ ਕੇ ਸਾਰੇ ਸਿੱਧੇ ਹੋਗੇ ਥੜ ਦੇ ਸ਼ਖਤਰਾ ਥਾਂ ਮਿਲ ਤੇ ਹੋਈ ਦੇ ਸਿੱਧੇ ਵੀ ਆਓ ਤੁਹਾਡੀ ਕਿਹਦੀ ਯੁਰਤ ਆ ਵੀ ਆ ਕੇ ਸਾਡੇ ਸਿੱਧੇ ਹੱਥ ਲਾ ਜਾ ਜਵੀਰ ਨੂੰ ਕੋਈ ਪਰ ਬੋਲਿਆ ਨਹੀਂ ਕੋਈ ਕਿ ਅਗਰ ਤਮਾਸ਼ੀ ਵੀ ਨ ਹੋ ਗਏ ਅਸੀਂ ਤਮਾਸ਼ਾ ਵੇਖਣ ਬੈਠੇ ਹਾਂ ਅਸੀਂ ਜੇ ਸਿੱਖ ਦੀ ਕੋਈ ਪੱਗ ਲਾਉਂਦਾ ਹੋਵੇ ਨਾ ਤੇ ਲੱਗ ਖੜ ਕੇ ਵੀਡੀਓ ਬਣਾ ਲਏ ਨੇ ਇਹ ਨਹੀਂ ਕਰਦੇ ਵੀ ਜਿਹੜਾ ਪੱਗ ਨੂੰ ਹੱਥ ਪਾ ਰਿਹਾ ਉਹਦਾ ਗੋਟ ਲਾ ਦਈਏ ਤੇ ਫਿਰ ਖੁੱਟ ਤਾਂ ਪੈਣੀ ਆ ਨਾ ਅਸੀਂ ਆਪ ਖੁਦ ਦੋਸ਼ੀ ਹੋ ਰਹੇ ਹਾਂ ਤੇ ਦੋਸ਼ੀ ਇਸ ਵਾਸਤੇ ਹੋ ਰਹੇ ਆ ਕਿ ਅਸੀਂ ਗੁਰੂ ਦੇ ਹੁਕਮ ਤੋਂ ਬਾਹਰ ਆ ਬਾਣੀ ਬਾਣਾ ਮਹਾਰਾਜ ਨੇ ਸਾਨੂੰ ਬਖਸ਼ਿਆ ਸਭ ਤੋਂ ਪਹਿਲਾਂ ਸਾਨੂੰ ਮਹਾਰਾਜ ਨੇ ਬਾਣੀ ਦੇ ਧਾਰਨੀ ਹੋਣ ਵਾਸਤੇ ਕਿਹਾ ਵੀ ਬਾਣੀ ਪੜਨੀ ਆ ਕਿੰਨੀ ਕੁ ਬਾਣੀ ਪੜਨੇ ਆਉਣਾ ਸੀ ਸਾਡੇ ਬੱਚੇ ਸਾਡੇ ਸਿੱਖ ਨੌਜਵਾਨ ਸਾਡੇ ਪਰਿਵਾਰ ਕਿੰਨੀ ਕੁ ਬਾਣੀ ਪੜ ਰਹੇ ਨੇ ਕਿੰਨੇ ਕੁ ਨਿਤਨੇਮੀਆਂ ਸੀ ਦੱਸੋ ਪਾਵਾ ਖੜੀਆਂ ਕਰਕੇ ਕਹਿ ਦਾਂਗੇ ਵੀ ਹਾਂ ਅਸੀਂ ਸਾਰਾ ਸਾਰਾ ਪਰਿਵਾਰ ਨੇ ਫਲਿੰਮ ਕਰਦੇ ਆ ਨਾਵਾ ਖੜੀਆਂ ਕਰਕੇ ਕਹਿ ਦਾਂਗੇ ਵੀ ਸਾਰੇ ਜਿੰਨੇ ਸਿੱਖ ਨੌਜਵਾਨ ਜਿੰਨੇ ਸਾਡੇ ਬੱਚੇ ਪਤਿਤ ਹੋ ਗਏ ਆ ਜਿੰਨੇ ਸਾਡੇ ਬੱਚੇ ਗਾਇਕਾਂ ਦੇ ਪਿੱਛੇ ਲੱਗੇ ਨੇ ਕਿ ਇਹ ਬਾਣੀ ਪੜ੍ਹ ਦੇ ਦੇ ਚਾਹਦੇ ਨੇ ਗੁਰੂ ਘਰ ਨਿਤਨੇਮ ਕਰਦੇ ਨੇ ਨਹੀਂ ਤੇ ਜਦੋਂ ਟੁੱਟ ਗਈ ਬਾਣੀ ਨਾਲੋਂ ਤੇ ਫਿਰ ਖਵਾਰੀਆਂ ਨੇ ਖੇੜ ਸਾਡੀ ਬਾਣੀ ਦੀ ਸੀ ਜਿੰਨਾ ਚਿਰ ਅੰਦਰ ਬਾਣੀ ਸੀ ਸਖੰਦ ਦੇ ਅੰਦਰ ਜਿੰਨਾ ਚਿਰ ਬਾਣੀ ਸੀ ਸਦਾਨ ਸੀ ਮਰਿਆਦਾ ਸੀ ਉਦੋਂ ਤਾਂ ਸਿੱਖੀ ਕਾਇਮ ਸੀ ਸਿੱਖ ਚੜ੍ਹਦੀ ਕਲਾ ਸੀ ਪੰਥ ਚੜ੍ਹਦੀ ਕਲਾ ਚੀਆ ਪੰਥ ਨੂੰ ਕਦੀ ਨਾ ਕਿ ਉਹ ਪੰਥ ਟੈਂਦੀ ਕਲਾ ਜਾ ਰਿਹਾ ਜੇ ਜਾਊਗਾ ਨਹੀਂ ਪੰਥ ਚੜ੍ਹਦੀ ਕਲਾ ਜੀ ਰਹਿਣਾ ਝਾਂ ਝੂਲਦੇ ਸੀ ਝੂਲਦੇ ਰਹੇ ਨੇ ਇਹ ਇੱਕ ਨਿਸ਼ਾਨ ਵੀ ਰਹਿ ਗਿਆ ਨਾ ਇੱਕ ਸਾਖੀ ਆ ਤੁਸੀਂ ਸੁਣੀ ਹੋਣੀ ਆ ਵੀ ਕੋਈ ਮੁਗਲਾਂ ਨੇ ਸਿੱਖ ਨੂੰ ਘੇਰ ਲਿਆ ਘੇਰ ਲਿਆ ਤੇ ਉਹ ਕਹਿੰਦੇ ਵੀ ਤੂੰ ਆ ਨਿਸ਼ਾਨ ਜਿਹੜਾ ਵਾ ਇਹ ਸੁੱਟ ਦੇ ਉਹ ਨਿਸ਼ਾਨ ਫੜਿਆ ਸੀ ਹੱਥ ਵਿੱਚ ਆਪਣਾ ਉਹ ਕਹਿੰਦਾ ਵੀ ਮੈਂ ਨਿਸ਼ਾਨ ਨਹੀਂ ਸੁੱਟਣਾ ਉਹ ਕਹਿੰਦਾ ਕਿ ਤੇਰੇ ਨਿਸ਼ਾਨ ਸੁਟਣਾ ਪੈਣਾ ਕਹਿੰਦਾ ਜਦੋਂ ਨਿਸ਼ਾਨ ਨਾ ਸੁਟੇਗਾ ਤੇਰੇ ਹੱਥ ਵੜਦੇ ਆਗੇ ਤੇ ਫਿਰ ਡਿੱਗੂਗਾ ਨਿਸ਼ਾਨ ਕਿਦਾਂ ਤੁਸੀਂ ਮੇਰੇ ਹੱਥ ਵੜਦੋਗੇ ਤੇ ਮੈਂ ਨਿਸ਼ਾਨ ਜਿਹੜਾ ਵਾ ਆਪਣੇ ਪੈਰਾਂ ਨਾਲ ਫੜ ਲੂਗਾ ਲੱਤਾਂ ਨਾਲ ਫੜ ਲੂਗਾ ਆਂਦਾ ਸੀ ਲੱਤਾਂ ਵੜਦੇ ਆਗੇ ਕਹਿੰਦਾ ਮੈਂ ਨਿਸ਼ਾਨ ਮੂੰਹ ਨਾਲ ਫੜ ਲੂਗਾ ਪਰ ਨਿਸ਼ਾਨ ਡਿੱਗਣ ਨਹੀਂ ਦੇਊਗਾ ਆਂਦਾ ਸੀ ਤੇਰੀ ਧੌਣ ਲਾ ਦੇਾਂਗੇ ਤੇ ਫਿਰ ਤੇ ਨਿਸ਼ਾਨ ਡਿੱਗੂ ਆਂਦਾ ਫਿਰ ਕੋਈ ਨਹੀਂ ਫਿਰ ਨਿਸ਼ਾਨ ਸੰਭੜ ਵਾਲੇ ਆ ਪਿਆ ਜਾਣਗੇ ਇਹ ਆ ਸਿੱਖੀ ਉਹਨੂੰ ਪਤਾ ਸੀ ਕਿ ਮੇਰਾ ਧੌਣ ਲੱਤਨ ਤੋਂ ਬਾਅਦ ਨਿਸ਼ਾਨ ਡਿੱਗਣਾ ਫਿਰ ਵੀ ਨਹੀਂ ਨਿਸ਼ਾਨ ਸੰਗੜ ਵਾਲੇ ਫਿਰ ਆ ਜਾਣੇ ਕਿਉਂ ਕਿਉਂਕਿ ਪਰਪੱਕ ਸੀ ਜਿਨ੍ਹਾਂ ਨੇ ਚਰਖੜੀਆਂ ਤੇ ਚੜ੍ਹੇ ਨੇ ਨਾ ਜਿਹੜੇ ਜਿਨ੍ਹਾਂ ਨੇ ਬੰਦ-ਬੰਦ ਕਟਵਾਏ ਨੇ ਜਿਨ੍ਹਾਂ ਨੇ ਖੋਪਰੀਆਂ ਲਵਾਈਆਂ ਨੇ ਉੱਪਰ ਪੱਕ ਸੀ ਸੂਈ 20 ਵਜੇ ਚ ਨਾ ਸੂਈ ਵੀ ਵੱਜੇ ਅੱਜ ਆਪਾਂ ਉਹ ਤੇ ਪਸੀ ਕਰ ਬੈਠੇ ਆ ਤੇ ਜਦੋਂ ਉੱਥੇ ਬੰਦ-ਬੰਦ ਕਟਿਆ ਜਾਂਦਾ ਸੀ ਨਾ ਉਹ ਬੰਦ-ਬੰਦ ਐਵੇਂ ਨਹੀਂ ਕਟਿਆ ਜਾਂਦਾ ਉੱਥੇ ਅੰਦਰ ਬਾਣੀ ਸੀ ਅੰਦਰ ਸਿਧਾਂਤ ਸੀ ਅੰਦਰ ਮਰਿਆਦਾ ਸੀ ਪਰਪਕਤਾ ਸੀ ਸਿੱਕੀ ਦੀ ਕੱਚੇ ਪਿੱਲੇ ਨਹੀਂ ਸੀ ਆਪਣੇ ਵਰਗੇ ਵੀ ਡੋਲ ਜਾਂਦੇ ਸੀ ਕਿ ਜੇ ਕਦੇ ਮੇਰੀ ਮਕਾਨ ਦੀ ਛੱਤ ਡੇਗ ਪਈ ਤੇ ਮੈਂ ਫੜ ਕੇ ਸਾਈ ਭੰਨ ਭੱਜ ਗਿਆ ਜੇ ਕਿਸੇ ਬਾਬੇ ਨੇ ਮੇਰਾ ਕੁਝ ਕਰਤਾ ਤੇ ਮੈਂ ਉਹਦੇ ਪੈਰਾਂ 'ਚ ਬਹਿ ਗਿਆ ਮੇਰੇ ਢਿੱਡ ਫਿੜ ਹੋਲਾ ਪੀ ਕਿਸੇ ਬਾਬੇ ਨੇ ਧੂਲੀ ਦੇਤੀ ਤੇ ਮੈਂ ਜਾ ਕੇ ਮਹਾਰਾਜ ਨੂੰ ਛੱਡ ਕੇ ਉਹਦੇ ਪੈਰਾਂ ਇਹ ਸਿੱਕੀ ਨਹੀਂ ਸੀ ਸਿੱਕੀ ਤਾਂ ਇੱਥੇ ਇਹ ਸੀ ਕਿ ਸਿਰ ਤੇ ਪੈ ਗਈ ਤੇ ਮਾਵਾ ਨੇ ਪੁੱਤਾਂ ਦੇ ਗਲਾਂ 'ਚ ਹਾਰ ਵੀ ਪਵਾ ਲੇ। ਜ਼ਕੀਰ ਤੇ ਐਸੀ ਵੀ ਮੁਸਲਮਾਨ ਹੋਣ ਵਾਸਤੇ ਕਿਹਾ ਤੋ ਕਹਿੰਦਾ ਮੁਸਲਮਾਨ ਨਹੀਂ ਹੋਣਾ ਕਹਿੰਦਾ ਤੇਰਾ ਬੰਦ-ਬੰਦ ਕਟਾਂ ਕਹਿੰਦਾ ਕੱਟ ਦੇ ਕਹਿੰਦਾ ਬੰਦ-ਬੰਦ ਕੱਟਣ ਲੱਗੇ। ਜਦੋਂ ਉਹਨੇ ਜ਼ਾਲਮ ਨੇ ਇੱਥੇ ਹੱਥ ਮਾਰ ਮਾਰਨ ਲੱਗਾ ਹਰ ਪੋਟਾ ਵੱਢਣ ਲੱਗਾ ਕਹਿੰਦਾ ਨਹੀਂ ਤੂੰ ਬੰਦ-ਬੰਦ ਕੱਟਣ ਦੀ ਗੱਲ ਕੀਤੀ ਬੰਦ-ਬੰਦ ਇੱਥੋਂ ਸ਼ੁਰੂ ਹੋਣਾ ਪੋਟੇ ਤੋਂ ਇੱਥੋਂ ਸ਼ੁਰੂ ਕਰ। ਤੇ ਜਦੋਂ ਇੱਥੋਂ ਸ਼ੁਰੂ ਹੋਇਆ ਜਪਜੀ ਸਾਹਿਬ ਦਾ ਜਾਪ ਸ਼ੁਰੂ ਹੋਇਆ ਮੰਦ-ਮੰਦ ਕੱਟਣ ਤੋਂ ਬਾਅਦ ਵੀ ਜਪਜੀ ਸਾਹਿਬ ਜੀ ਦੀ ਆਵਾਜ਼ ਆਉਂਦੀ ਸੀ ਇਹ ਸਿੱਖੀ ਸੀ ਇਹ ਸਿੱਖੀ ਰਹੀ ਹੈਗੀ ਅੱਜ ਵਾਲੀ ਜਿਹੜੀ ਸਾਡੀ ਹੈ ਦਿਖਾਵੇ ਦੀ ਇੱਕ ਦੂਜੇ ਨੂੰ ਨੀਵਾ ਵਿਖਾਉਣ ਦੀ ਪੰਥ ਨੂੰ ਚਾਰੇ ਬੰਨਿਓ ਮਾਰ ਪੈ ਰਹੀ ਹੋਵੇ ਤੇ ਅਸੀਂ ਕੀ ਕਰਦੇ ਫਿਰਦੇ ਹੋਈਏ ਅਸੀਂ ਆਪਣੀਆਂ ਹੌਮੈ ਨੂੰ ਪੱਠੇ ਪਾਉਂਦੇ ਫਿਰਦੇ ਹੋਈਏ ਚੰਦ ਲੋਕ ਹਿਮਾਚਲ ਦੇ ਵਿੱਚ ਸੰਤਾਂ ਦੀ ਤਸਵੀਰ ਪਾੜ ਦੇਣ ਸਾਡਾ ਕੋਈ ਚਾਗੂ ਨਾ ਬੋਲੇ ਸਾਡਾ ਕੋਈ ਜਹਾਜਦਾਈ ਨਾ ਬੋਲੇ ਕੋਈ ਖਿੱਚ ਕੇ ਲਕੀਰ ਹਿਮਾਚਲ ਸਰਕਾਰ ਨੂੰ ਇਹ ਨਾ ਕਹੇ ਉਹ ਤੁਹਾਡੀ ਕਿੱਦਾਂ ਜੁੜਤ ਹੋਈ ਓਏ ਤੁਸੀਂ ਸਾਡੇ ਸੱਚੀ ਤਾਂ ਤਸਵੀਰ ਨੂੰ ਹੱਥ ਲਾਇਆ ਪਰ ਕੀ ਲੋੜ ਪਈ ਆ ਸਾਨੂੰ ਅਸੀਂ ਤਾਂ ਗਲਤਾਨ ਅਸੀਂ ਤਾਂ ਗਲਤਾਨ ਆ ਨਾ ਆਪੋ ਆਪਣੇ ਆਪ ਨੂੰ ਵੱਡਾ ਕਰਨ ਦੇ ਵਿੱਚ ਸਾਨੂੰ ਇਹ ਗੱਲਾਂ ਸਮਝਣੀਆਂ ਪੈਣੀਆਂ ਨੇ ਜੇ ਆਪਣੇ ਆਪ ਨੂੰ ਸਿੱਖ ਕਹਿੰਨੇ ਨਾ ਗੁਰੂ ਦੇ ਜੇ ਦਸਮ ਪਾਸ਼ਾ ਦੇ ਪੁੱਤ ਕਹਿੰਨੇ ਆ ਫਿਰ ਦਸਮ ਪਾਸ਼ਾ ਦੇ ਪੁੱਤ ਬਣੀਏ ਹਿਮਾਚਲ ਸਰਕਾਰ ਬਿਨਾਂ ਦੇਰ ਕੀਤੇ ਆ ਇਹ ਸਾਡੀ ਵਾਰਨਿੰਗ ਆ ਬਿਨਾਂ ਦੇਰ ਕੀਤੇ ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਕਰੇ ਨਹੀਂ ਤਾਂ ਸੰਤਾਂ ਦੀ ਤਸਵੀਰ ਦੀ ਗੱਲ ਕਰਦੇ ਹੋ ਸੰਤਾਂ ਦੀ ਤਸਵੀਰਾਂ ਦਾ ਹੜ ਲਿਆ ਦੇਾਂਗੇ ਹਿਮਾਚਲ ਦੇ ਵਿੱਚ ਇਹ ਬਲੇਖੇ ਨੇ ਤੁਹਾਡੇ ਵਿੱਚੋਂ ਬੈਠੇ ਆ ਸ਼ਾਇਦ ਵੀ ਕੋਈ ਗੱਲਬਾਤ ਹੀ ਨਹੀਂ ਹਲੇ ਬਲੇਖਾ ਕਰਨੀ ਇਹਨਾਂ ਦੇ ਸਮਾਸਮਾ ਜੀ ਕੋ ਦਿੰਦੇ ਨਹੀਂ ਪਰ ਇਹ ਅਸੀਂ ਕਹਿੰਨੇ ਆਂ ਕਿ ਬਿਨਾਂ ਦੇਰ ਕੀਤੇ ਹਿਮਾਚਲ ਸਰਕਾਰ ਨੂੰ ਦੋਸ਼ੀਆਂ ਉੱਤੇ ਕਾਰਵਾਈ ਕਰੇ ਜੇ ਨਹੀਂ ਕਰਦੀ ਤੇ ਫਿਰ ਸੰਤਾਂ ਦੀ ਤਸਵੀਰਾਂ ਦਾ ਹਰ ਹਿਮਾਚਲ ਦੇ ਵਿੱਚ ਆਊਗਾ ਉਹਨੂੰ ਕੋ ਰੋਕੇ ਉਹ ਖਾਵੇ ਤੇ ਭਲੇਖੇ ਨੇ ਤੁਹਾਡੇ ਕਿ ਸਿੱਖ ਚੁੱਪ ਬੈਠੇ ਨੇ ਸਿੱਖ ਸ਼ਾਂਤ ਨੇ ਤੇ ਸ਼ਾਇਦ ਇਹਨਾਂ ਨੂੰ ਕੋਈ ਕੋਈ ਗੱਲਬਾਤ ਹੀ ਨਹੀਂ ਪੀ ਆਪਸੇ ਲੜੀ ਜਾਂਦੇ ਨੇ ਪਾਟੇ ਨੇ ਭਲੇਖਾ ਤੁਹਾਡਾ ਇਹ ਤਾਂ ਮਿਸਾਲਾ ਸਾਡੀਆਂ ਅਪਚ ਲੜਦੀਆਂ ਹੁੰਦੀਆਂ ਸੀਗੀ ਇਤਿਹਾਸਾ ਸਾਡਾ ਇਕੱਠੇ-ਕੁੱਠੇ ਰਹੀ ਸੀ ਹੁੰਦੇ ਹੁੰਦੇ ਏਡੇ ਵੱਡੀ ਤਾਦਾਦ ਦੇ ਵਿੱਚ ਪਰ ਜਦੋਂ ਇਕੱਠੇ ਹੁੰਨੇ ਆ ਉਦੋਂ ਸ਼ੀ ਤਾਂ ਸਿੰਘਾਂ ਦੀ ਕਿਰਪਾ ਵਰਤਦੀ ਹੁੰਦੀ ਹੈ ਤੇ ਵਰਦੂਗੀ ਵਰਤਾ ਕੇ ਵਿਖਾਵਾਂਗੇ ਇਹ ਭਲੇਖੇ ਆਪਣੇ ਮਨਾਂ ਚੋਂ ਕੱਢ ਦਿਓ ਬਾਕੀ ਗੁਰੂ ਵਾਲੇ ਬਣੋ ਬਾਣੀ ਦੇ ਬਾਣੀ ਦੇ ਧਾਰਨੀ ਹੋਵੋ ਹਰ ਸਿੱਖ ਆਪਣਾ ਫਰਜ਼ ਸਮਝੋ ਕਿਰਤ ਕਰਦੇ ਹੋ ਨਾਮ ਜਪਦੇ ਹੋ ਵੰਡ ਕੇ ਛਕੋ ਬਹੁਤ ਵਧੀਆ ਗੱਲ ਆ ਪਰ ਗੁਰੂ ਵਾਲੇ ਬਣੋ ਬਾਣੀ ਦੇ ਬਾਣੀ ਦੇ ਧਾਰਨੀ ਹੋਵੋ ਜਦੋਂ ਅੰਦਰ ਬਾਣੀ ਆ ਗਈ ਨਾ ਉਦੋਂ ਕੋਈ ਭਲੇਖੇ ਭਲਾਖੇ ਨਹੀਂ ਰਹਿਣੇ ਕੋਈ ਡਰ ਨਹੀਂ ਰਹਿਣਾ ਕਿਸੇ ਚੀਜ਼ ਦੀ ਪਰਵਾਹ ਨਹੀਂ ਰਹਿਣੀ ਜਦੋਂ ਬਾਣੀ ਅੰਦਰ ਚੱਲਣ ਲੱਗ ਗਈ ਉਦੋਂ ਕਿਰਪਾ ਹੋਣੀ ਮਹਾਰਾਜ ਦੀ ਬਾਕੀ ਚੜ੍ਹਦੀ ਕਲਾ ਮਹਾਰਾਜ ਕਿਰਪਾ ਕਰੇ ਦੇਖਦੇ ਆਂ ਕੀ ਇਹ ਕਰਦੇ ਨੇ ਨਹੀਂ ਤੇ ਫਿਰ ਮਹਾਰਾਜ ਜਿਵੇਂ ਹੁਕਮ ਕਰਨਗੇ ਧੰਨਵਾਦ ਭਾਈ ਗੁਰਜੀ ਕਾ ਖਾਲਸਾ ਭਾਈ ਗੁਰਜੀ ਕੀ ਫਤਿਹ और कागज दो ना पहले कागज दे ना जल्दी दे आराम से कागज दे दे पहले कागज सारे अभी गाड़ी में है ना गाड़ी में तो फोन करो गाड़ी को सर गवर्नमेंट में फोन लगा ही हो गया गवर्नमेंट में तो दो मर्जी हो तुम्हारा ये लगाने का मतलब ही देना और कर दे लगाओ आप मार दो क्या बनानी कर रहे हो ओए बोला वो कर छोड़ बाकी छोड़

हाँ, तलूंगी। अब ये कटुन के बाइक, बाइक बाइक। बोलते हैं सारे। तुरी मारे, तुरंत आया। याद है? जो मार मार बदलना रहा है तुझे? के देनो। गाँव में कैसे? इतने सालों पहले बादे नंबर देता हूँ